ਕਿੱਦਾਂ ਸਾਰੇ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਆਪਾਂ ਵੀ ਵਧੀਆ ਗੇ। ਅੱਜ ਆਪਾਂ ਆਏ ਹੋਏ ਸੀ ਖੇਤ ਪਨੀਰੀ ਨੂੰ ਪਾਣੀ ਲਾਉਣ ਵਾਸਤੇ। ਤੇ ਆਹ ਦੇਖੋ, ਪਨੀਰੀ ਪੀਲੀ ਜਿਹੀ ਹੋ ਰਹੀ ਹੈ। ਦੇਖੋ ਤੁਸੀਂ ਕੀ ਕੀ ਬਿਮਾਰੀ ਹੈ ਤੇ ਕੀ ਇਲਾਜ ਹੈ ਵੀ ਕਿਹੜੀ ਦਵਾਈ। ਥੋੜ੍ਹੀ ਥੋੜ੍ਹੀ ਪੱਤੇ ਲੱਗਦਾ ਤਾਂ ਵੀ ਧੁੱਪ ਦੀ ਮਾਰ ਜਾਂ ਗਰਮੀ ਦੇ ਮਾਰ, ਮੈਨੂੰ ਤਾਂ ਲੱਗਦਾ ਵੀ ਤਾਂ ਕਰਕੇ ਜ਼ਿਆਦੇ ਆ। ਉਹ ਦੇਖੋ, ਦਿਸ ਰਹੀ ਹੋਣੀ ਵੀਡੀਓ 'ਚ। ਤੇ ਪਨੀਰੀ ਲਗਭਗ ਆਪਣੀ ਤਿਆਰ ਹੈ ਵੀ ਅਗਲੇ ਹਫਤੇ ਤੋਂ ਆਪਾਂ ਚਲਾ ਦਾਂਗੇ ਕੰਮ, ਪਾਣੀ ਛੱਡ ਦਾਂਗੇ। ਅੱਜ ਰਮਾਉਣ ਆਈ ਤੀ ਪਨੀਰੀ। ਇਹ ਉਹ ਕਹਿੰਦੇ ਨਹੀਂ ਹੁੰਦੇ ਵੀ ਇਹ ਉਹ ਚੀਜ਼ ਹੈ ਜਿਹੜੀ ਗਰਮੀਆਂ 'ਚ ਕੁੜਤੇ ਦੋ ਕਰਾ ਦਿੰਦੀ ਹੈ ਤੇ ਪਜਾਮਾ ਇੱਕ ਵੀ ਨਹੀਂ। 3 ਮਹੀਨੇ ਪਜਾਮਾ ਪਾਉਣੇ ਨਹੀਂ ਦਿੰਦੀ ਮਾਂ ਦੀ ਧੀ। ਕਦੇ ਕੱਖ ਕੱਢ ਲਓ, ਕਦੇ ਪੇਡੇ ਲਾ ਦਿਓ, ਕਦੇ ਰੇਹ ਪਾ ਦਿਓ, ਕਦੇ ਸਪਰੇਅ ਪਾ ਦਿਓ। 3 ਮਹੀਨੇ ਗਰਮੀ ਗਰਮੀ ਇਹੀ ਕੁਛ ਚੱਲਦਾ, ਬਸ ਪਜਾਮਾ ਮੋਢੇ 'ਤੇ ਹੀ ਰਹਿੰਦਾ। ਤੇ ਇਹਦਾ ਜ਼ਰੂਰ ਇਲਾਜ ਦੱਸਿਓ, ਜਿਹੜੀ ਇਹ ਪਨੀਰੀ ਪੀਲੀ ਜਿਹੀ ਹੈ, ਪੀਲੀ ਕਿਉਂ ਹੋਈ ਹੈ, ਜਾਂ ਕੋਈ ਇਹ 'ਤੇ ਦਵਾਈ ਕਰਨ ਦਾ ਫਾਇਦਾ ਜਾਂ ਨਹੀਂ ਫਾਇਦਾ। ਤੇ ਕਿਹੜਾ ਕਿਹੜਾ ਪਹਿਲਾਂ ਕੱਦੂ ਕਰਨ ਤੋਂ ਪਹਿਲਾਂ ਥੱਲੇ ਯੂਰੀਆ ਪਾਉਂਦੇ ਨੇ, ਮਤਲਬ ਇੱਕ ਗੱਟਾ ਯੂਰੀਆ ਦਾ ਆਪਾਂ ਪਹਿਲਾਂ ਪਾਉਂਦੇ ਹਾਂ ਜੀਰੀ ਲਾਉਣ ਤੋਂ ਪਹਿਲਾਂ, ਕੱਦੂ ਕਰਨ ਪਾਣੀ ਛੱਡ ਕੇ, ਵੀ ਕੌਣ ਕੌਣ ਛੱਡਦਾ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਦਾ ਡੇਗਣ ਦਾ ਫਾਇਦਾ ਵੀ ਹੁੰਦਾ ਜਾਂ ਨਹੀਂ ਵੀ ਉਹਦੇ ਨਾਲ। ਇੱਧਰ ਸਾਡੇ ਮਾਲਵੇ ਏਰੀਏ 'ਚ ਤਾਂ ਜਿਵੇਂ ਮਤਲਬ ਸੰਗਰੂਰ ਜ਼ਿਲ੍ਹੇ ਤਾਂ ਲਗਭਗ ਹਰੇਕ ਹੀ ਹੈ ਵੀ ਇੱਕ ਇੱਕ ਗੱਟਾ ਨਾਲ ਥੱਲੇ ਪਹਿਲਾਂ ਪਾਉਂਦੇ ਹੀ ਹੈ ਯੂਰੀਆ ਦਾ, ਵੀ ਇਹਦੇ ਨਾਲ ਗਰੋਥ ਵਧੀਆ ਹੋ ਜਾਂਦੀ ਹੈ। ਇਹ ਗੱਲ ਸਹੀ ਹੈ ਤੇ ਕਿੱਥੋਂ ਤੱਕ ਸਹੀ ਹੈ, ਇਹਦਾ ਫਾਇਦਾ ਪਾਉਣਾ ਚਾਹੀਦਾ, ਨਹੀਂ ਪਾਉਣਾ ਚਾਹੀਦਾ। ਆਪਣੇ ਜ਼ਿਆਦਾਤਰ ਰੇਹਾਂ ਸਪਰੇਆਂ ਵਾਲਾ ਕੰਮ ਜ਼ਿਆਦਾ ਵੱਧ ਗਿਆ। ਰੇਹ ਕੋਈ ਮੰਨੇ ਨਾ ਮੰਨੇ, ਮਾਲਵੇ ਏਰੀਏ 'ਚ ਤਾਂ ਜੀਰੀ 'ਚ ਪੰਜ ਗੱਟਿਆਂ ਦੇ ਲਿਜਾਈ ਪਹੁੰਚੇ ਨੇ। ਅਗਲਾ ਕਹਿੰਦਾ ਤਿੰਨ ਗੱਟੇ ਪਾਏ ਨੇ, ਪੰਜ ਗੱਟਿਆਂ ਤੋਂ ਘੱਟ ਕੋਈ ਨਹੀਂ ਪਾਉਂਦਾ ਹੈਗਾ। ਵੀ ਰੇਹਾਂ ਸਪਰੇਆਂ ਨਾਲ ਆਪਣੀ ਧਰਤੀ ਦੀ ਉਪਜਾਊ ਸ਼ਕਤੀ ਖਤਮ ਹੋਈ ਜਾਂਦੀ ਹੈ। ਪਰ ਨਹੀਂ, ਜੇ ਆਪਾਂ ਕਹੀਏ ਵੀ ਫਿਰ ਅਗਲਾ ਕਹਿੰਦਾ ਵੀ ਤੁਸੀਂ ਬਾਹਲੇ ਸਿਆਣੇ ਹੋ, ਵੀ ਤੁਹਾਨੂੰ ਪਤਾ ਸੀ ਪਹਿਲਾਂ ਕਿੰਨੇ ਚਿਰ ਦੇ ਕਰਦੇ ਆਉਂਦੇ ਆ, ਜਿਵੇਂ ਲਾਣੇਦਾਰ ਹੋ ਰਹੀ ਆ। ਆਪਾਂ ਤਾਂ, ਮੈਂ ਤਾਂ ਚਲੋ ਘੱਟ ਕੰਮ ਕਰਦਾ, ਕਦੇ ਕਦਾਈ ਵਾਲੀਆਂ ਵੀ ਜੇ ਲਾਣੇਦਾਰ ਨੂੰ ਕਹਿੰਦੇ ਹਾਂ ਤੁਸੀਂ ਆ ਗਏ ਵੱਡੇ ਸਿਆਣੇ, ਤੁਸੀਂ ਕਰੋਗੇ ਖੇਤੀ, ਹੁਣ ਤੁਸੀਂ ਦੱਸੋਗੇ ਸਾਨੂੰ ਵੀ ਪਾਉਣਾ ਚਾਹੀਦਾ, ਨਹੀਂ ਪਾਉਣਾ ਚਾਹੀਦਾ। ਮੇਰੇ ਮੁਤਾਬਕ ਤਾਂ ਨਹੀਂ, ਰੇਹਾਂ ਸਪਰੇਆਂ ਤਾਂ ਘੱਟੋ ਘੱਟ ਹੋਣੀ ਚਾਹੀਦੀ ਵੀ ਇੰਨੀ ਘੱਟ ਪਵੇ। ਤੇ ਹੋਰ ਤਾਂ ਕੋਈ ਪਨੀਰੀ 'ਚ ਕੋਈ ਬਿਮਾਰੀ ਲੱਗਦੀ ਨਹੀਂ, ਇਹ ਹੈਗੀ 1401।
ਉਹ ਜਿਵੇਂ ਉਹ ਹੋ ਜਾਂਦਾ ਝੰਡਾ ਰੋਗ, ਉੱਪਰੋਂ ਨਹੀਂ ਮਾਰਿਆ ਕਰਦਾ ਝਾਤ ਵੀ, ਉਹ ਚੀਜ਼ ਤਾਂ ਹੈ ਨਹੀਂ ਕੋਈ। ਇੱਧਰੋਂ ਸੂਰਜ ਪੈ ਜਾਂਦਾ। ਅਤੇ ਕਿੱਥੇ ਕਿੱਥੇ ਪਾਣੀ ਛੱਡਤਾ ਅਤੇ ਆਪਣੀ ਵੀਡੀਓ ਕਿੱਥੇ ਕਿੱਥੇ ਤੱਕ ਪਹੁੰਚਦੀ ਹੈ, ਜ਼ਰੂਰ ਕਮੈਂਟ ਕਰਿਆ ਕਰੋ। ਤਾਂ ਆਪਾਂ ਅਗਲੀ ਵੀਡੀਓ 'ਚ ਨਾਮ ਜ਼ਰੂਰ ਲਿਆ ਕਰਾਂਗੇ ਅਗਲੀ ਵੀਡੀਓ ਨੂੰ ਹਰੇਕ ਸੱਜਣ ਦਾ ਜਿਹੜਾ ਆਪਾਂ ਨੂੰ ਕਮੈਂਟ ਕਰਿਆ ਕਰੂਗਾ। ਆਪਾਂ ਪਾਣੀ ਛੱਡਤਾ, ਆਪਣੀ ਲੇਬਰ ਵੀ ਆ ਗਈ, ਪ੍ਰਵਾਸੀ ਵੀਰ ਪਹੁੰਚੇ ਨੇ। ਅੱਜ ਪਾਣੀ ਛੱਡਿਆ, ਕੱਲ੍ਹ ਤੋਂ ਆਪਾਂ ਲਾਉਣ ਲੱਗ ਜਾਂਗੇ ਝੋਨਾ। ਕਿੱਥੇ ਕਿੱਥੇ ਕੰਮ ਸਟਾਰਟ ਹੋਊਗਾ ਝੋਨੇ ਦਾ ਜ਼ਰੂਰ ਦੱਸਿਓ। ਅਤੇ ਇਹ ਪਨੀਰੀ ਵਾਲਾ ਹੱਲ ਵੀ ਹੈ, ਤਾਂ ਉਹੀ ਚੀਜ਼ ਆ ਗਈ ਵੀ ਪਜਾਮਾ ਪਾਉਣੇ ਨਹੀਂ ਦਿੰਦੀ, 3 ਮਹੀਨੇ ਦਾ ਵਿੱਚੇ ਰਹਿਣਾ ਪੈਂਦਾ ਇਹਦੇ। ਬਾਕੀ ਹੈ ਜੀ ਮਿਹਨਤ ਕਰਾਂਗੇ, ਮਿਹਨਤ ਨਾਲ ਹੀ ਸਭ ਹੈ। ਮਿਹਨਤ ਕਰਦੇ ਰਹਾਂਗੇ, ਮਿਹਨਤ ਨਾਲ ਹੀ ਮਿਲੂਗਾ। ਜਿੰਨੀ ਮਿਹਨਤ ਕਰਾਂਗੇ ਉਨੀ ਆਪਾਂ ਨੂੰ ਫਲ ਮਿਲੂਗਾ। ਜੇ ਆਪਾਂ ਮਿਹਨਤ ਹੀ ਨਹੀਂ ਕਰਾਂਗੇ, ਆਪਾਂ ਹੀ ਛੱਡ ਦਾਂਗੇ, ਫਿਰ ਮਿਲਦਾ ਵੀ ਕੁਛ ਨਹੀਂ। ਅਤੇ ਕਿਹੜੀ ਕਿਹੜੀ ਵੈਰਾਈਟੀ ਲਾ ਰਹੇ ਹੋ ਤੁਸੀਂ ਸਾਰੇ, ਇਹ ਵੀ ਜ਼ਰੂਰ ਦੱਸਿਓ। ਆਪਾਂ ਤਾਂ ਜ਼ਿਆਦਾਤਰ 1401 ਅਤੇ ਪੀਲੀ ਊਸ਼ਾ, ਪੀਲੀ ਊਸ਼ਾ ਵੀ ਲਾਵਾਂਗੇ, ਵਿੱਚ ਕਹੀ ਜਾਂਦੇ ਨੇ ਬੈਨ, ਦੇਖਦੇ ਹਾਂ ਵੀ ਲਾਵਾਂਗੇ ਕੁਛ ਤਾਂ ਵੀ ਸੈਲਰ ਸੂਲਰ ਵਾਲੇ ਚੱਕ ਕੇ ਲੈਣਗੇ। ਤੁਸੀਂ ਵੀ ਜ਼ਰੂਰ ਦੱਸਿਓ ਵੀ ਕਿਹੜੀ ਕਿਹੜੀ ਵੈਰਾਈਟੀ ਲਾਉਣ 'ਚ ਫਾਇਦਾ। 1401 ਲਾਉਂਦੇ ਨੂੰ ਆਪਾਂ ਨੂੰ ਹੋ ਗਏ ਘੱਟੋ ਘੱਟ 17-18 ਸਾਲ, 2006, 6-7 ਤੋਂ ਲਾਉਂਦੇ ਆ ਰਹੇ ਹਾਂ ਆਪਣੇ। ਚੱਲ ਫਿਰ ਇੰਨੇ ਸਾਲਾਂ ਤੋਂ ਵਧੀਆ ਹੁੰਦੀ ਆ ਰਹੀ ਹੈ, ਲਗਭਗ 80, 85, 90, ਪਿਛਲੇ ਤੋਂ ਪਿਛਲੀ ਵਾਰ 1.25 ਲੱਖ ਦੀ ਵੀ ਹੋਈ ਹੈ। ਹੈ ਸੱਟਾ, ਪਰ ਆਪਣੇ ਰਸ ਆਇਆ ਹੋਇਆ ਵੀ ਲਾਉਣੀ ਚਾਹੀਦੀ ਹੈ। ਅਤੇ ਹੋਰ ਕੋਈ ਪਛੇਤੀ ਫਸਲਾਂ ਬਾਰੇ ਵੀ ਜਾਣਕਾਰੀ ਜ਼ਰੂਰ ਦਿਓ। ਅਤੇ ਆਪਣੀਆਂ ਵੀਡੀਓ ਨੂੰ ਇੱਦਾਂ ਹੀ ਪਿਆਰ ਦੇਣ ਲਈ ਸਾਰਿਆਂ ਦਾ ਧੰਨਵਾਦ। ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਧੰਨਵਾਦ।